ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ। ਮੁੱਦੇ ਜ਼ਬਰ ਜ਼ੁਲਮ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਭਾਜਪਾ ਦਾ ਆਗੂ ਆ ਕੇਵਲ ਸਿੰਘ ਢਿੱਲੋਂ, ਅਸੀਂ ਇਸ ਨੂੰ ਇੱਥੇ ਚੇਤਾਵਨੀ ਦੇਣ ਦੇ ਲਈ ਆਏ ਆ ਕਿ ਆਪਣੀਆਂ ਹਰਕਤਾਂ ਤੋਂ ਭਾਜਪਾ ਦੇ ਨਾਲ ਜਿਹਨਾਂ ਨਾਲ ਗੱਠਜੋੜ ਆਗਾ, ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨੂੰ ਦੱਸਣ ਕਿ ਜਿਹੜੇ ਇਹ ਪੰਜਾਬ ਦੇ ਲੋਕ ਨੇ ਆਪਣੀਆਂ ਜਾਇਜ਼ ਸ਼ਾਂਤੀਪੂਰਵਕ ਮੰਗਾਂ ਮੰਨਣ ਲਈ, ਮਨਵਾਉਣ ਲਈ ਆਏ ਨੇ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਤੇ ਜੋ ਉਹਨਾਂ ਦੇ ਲਾਠੀ ਚਾਰਜ ਕਰ ਰਹੇ ਨੇਗੇ, ਉਹਨਾਂ ਦੇ ਸਾਧਨ ਨੇ ਜਿਹੜੇ ਉਹ ਅੰਦਰ ਕਰ ਰਹੇ ਨੇ, ਇਹ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਫਿਰ ਜਿਵੇਂ ਸੰਯੁਕਤ ਮੋਰਚੇ ਦੀ ਕਾਲ ਆਊਗੀ, ਅਸੀਂ ਉਸ ਦੇ ਉੱਤੇ ਪਹਿਰਾ ਦਿੰਦੇ ਹੋਏ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਚਾਹੇ ਉਹ ਸਾਡੀ ਆਮ ਪਾਰਟੀ ਦੀ ਪੰਜਾਬ ਦੀ ਸਰਕਾਰ ਆ, ਚਾਹੇ ਸੈਂਟਰ ਦੀ ਸਰਕਾਰ ਆ, ਅਸਲ ਦੇ ਵਿੱਚ ਇਹ ਅੰਦਰੋਂ ਅੰਦਰ ਹੀ ਇੱਕ ਦੂਸਰੇ ਦੇ ਨਾਲ ਮਿਲੀਆਂ ਹੋਈਆਂ ਨੇਗੀਆਂ। ਆਪ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਦੇ ਆ, ਉਦੋਂ ਤਾਂ ਲੋਕਾਂ ਦੇ ਚੁੱਲ੍ਹਿਆਂ ਤੇ ਜਾ ਕੇ ਰੋਟੀਆਂ ਖਾਂਦੇ ਸੀ, ਪਰ ਅੱਜ ਜੇ ਅਸੀਂ ਦੇਖ ਲਈਏ ਕਿ ਉਹੀ bhagwant mann ਦੇ ਘਰ ਵਾਲੀ ਦੇ ਮਗਰ ਜਿਹੜਾ ਇਹ ਅਕਾਲੀਆਂ ਕਾਂਗਰਸੀਆਂ ਨੂੰ ਵੀ ਟਿੱਚਰਾਂ ਕਰਦਾ ਹੁੰਦਾ ਸੀ, ਸਾਨੂੰ ਪਤਾ ਸਰਕਾਰਾਂ ਉਹ ਵੀ ਨਹੀਂ ਸੀ ਚੰਗੀਆਂ, ਸਾਨੂੰ ਇਹ ਵੀ ਪਤਾ ਸੀ ਵੀ ਸਰਕਾਰ ਇਹ ਵੀ ਨਹੀਂ ਚੰਗੀ ਜਿਹੜੀ ਕਹਿੰਦੇ ਸੀ ਨਵਾਂ ਬਦਲਾਅ ਲੈ ਕੇ ਆਵਾਂਗੇ। ਘਰ ਵਾਲੀ ਮਗਰ ਵੀ 20-20 ਗੱਡੀਆਂ ਪੁਲਿਸ ਦੀਆਂ ਹੋਣ, ਉਹੀ ਘਰ ਵਾਲੀ ਦੇ ਤੇ ਘਰ ਦੀ ਇਹਦੀ ਮਾਂ ਦੇ bhagwant mann ਦੀ ਦੇ ਉਹੀ ਜਿਵੇਂ ਅਸੀਂ ਕਹਿੰਦੇ 10-10 ਕਿਲੋ ਸੋਨਾ ਪਾਇਆ ਪਿਆ, ਜਿਹਦੇ ਅੱਜ ਤੱਕ ਇੱਕ ਰਿੰਗ ਨਹੀਂ ਦੇਖੀ ਗਈ ਸੀਗੀ, ਉਹੀ ਇਹਨਾਂ ਨੇ ਆਪਦੀਆਂ ਪ੍ਰਾਪਰਟੀਆਂ ਵਧਾਉਣੀਆਂ ਨੇਗੀਆਂ।
ਪੰਜਾਬ 'ਚ ਵੀ ਅਸੀਂ ਦਿੱਲੀ ਬਣਾ ਸਕਦੇ ਹਾਂ ਤੇ ਬਣਾਵਾਂਗੇ, ਜੇ ਸਰਕਾਰਾਂ ਨਾ ਜਾਣੀ ਸਾਡੇ ਲੋਕਾਂ ਦੇ ਵੱਲ ਗੌਰ ਕੀਤੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ punjabi lok channel ਦੇ ਨਾਲ। ਅਸੀਂ ਖੜੇ ਹਾਂ ਕੇਵਲ ਸਿੰਘ ਢਿੱਲੋਂ ਜੋ ਭਾਜਪਾ ਆਗੂ ਨੇ, ਉਹਨਾਂ ਦੀ ਕੋਠੀ ਦੇ ਅੱਗੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਧਰਨਾ ਲਾਇਆ ਹੋਇਆ। ਅੱਜ ਪੰਜਾਬ ਦੇ ਤਿੰਨ ਵੱਡੇ ਲੀਡਰ ਜੋ ਭਾਜਪਾ ਦੇ ਨੇ ਹੈਗੇ ਨੇ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕੇਵਲ ਸਿੰਘ ਢਿੱਲੋਂ, ਇਹਨਾਂ ਦੀ ਤਿੰਨਾਂ ਦੀ ਕੋਠੀ ਦੇ ਅੱਗੇ ਧਰਨਾ ਬੀਕੇਯੂ ਉਗਰਾਹਾਂ ਦਾ ਅੱਜ ਤੋਂ ਸ਼ੁਰੂ ਹੋ ਰਿਹਾ, ਕੱਲ੍ਹ ਤੱਕ ਹੈਗਾ, 2 ਰੋਜ਼ਾਂ ਦਾ ਐਲਾਨ ਹੈਗਾ ਅਜੇ। ਤੇ ਸਾਡੇ ਨਾਲ ਮਹਿਲਾ ਆਗੂ ਹੈਗੇ ਨੇ ਬੀਕੇਯੂ ਉਗਰਾਹਾਂ ਦੇ, ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਦੇਖਦੇ ਹੋ ਤੁਸੀਂ ਇੱਥੇ ਧਰਨਾ ਲਾਇਆ, ਕਿਸਾਨੀ ਸੰਘਰਸ਼ ਦਾ ਸਾਰਾ ਕਿਵੇਂ ਦੇਖਦੇ ਹੋ?
ਜੋ ਸਾਡੇ ਕਿਸਾਨ ਮਜ਼ਦੂਰ ਉੱਥੇ ਦਿੱਲੀ ਦੇ ਵਿੱਚ ਆਪਣੀਆਂ ਮੰਗਾਂ ਮਨਵਾਉਣ ਲਈ ਗਏ ਨੇ, ਸੈਂਟਰ ਦੀ ਸਰਕਾਰ, ਭਾਜਪਾ ਦੀ ਸਰਕਾਰ ਉਹਨਾਂ ਤੇ ਲਾਠੀ ਚਾਰਜ ਹੀ ਨਹੀਂ ਇਕੱਲਾ ਕਰ ਰਹੀ, ਉਹਨਾਂ ਦੇ ਉੱਤੇ ਘਟੀਆ ਹਰਕਤਾਂ ਕਰਕੇ ਉਹਨਾਂ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ, ਪ੍ਰਦੂਸ਼ਣ ਵੀ ਫੈਲਾਇਆ ਜਾ ਰਿਹਾ, ਗੋਲੇ ਸਿੱਟੇ ਜਾ ਰਹੇ ਨੇ ਉੱਥੇ। ਤੇ ਅਸੀਂ ਇਸ ਸਰਕਾਰ ਨੂੰ, ਜਿਹੜੇ ਭਾਜਪਾ ਦਾ ਆਗੂ ਆ ਕੇਵਲ ਸਿੰਘ ਢਿੱਲੋਂ, ਅਸੀਂ ਇਸ ਨੂੰ ਇੱਥੇ ਚੇਤਾਵਨੀ ਦੇਣ ਦੇ ਲਈ ਆਏ ਆ ਕਿ ਆਪਣੀਆਂ ਹਰਕਤਾਂ ਤੋਂ ਭਾਜਪਾ ਦੇ ਨਾਲ ਜਿਹਨਾਂ ਨਾਲ ਗੱਠਜੋੜ ਆਗਾ, ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨੂੰ ਦੱਸਣ ਕਿ ਜਿਹੜੇ ਇਹ ਪੰਜਾਬ ਦੇ ਲੋਕ ਨੇ ਆਪਣੀਆਂ ਜਾਇਜ਼ ਸ਼ਾਂਤੀਪੂਰਵਕ ਮੰਗਾਂ ਮੰਨਣ ਲਈ, ਮਨਵਾਉਣ ਲਈ ਆਏ ਨੇ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਤੇ ਜੋ ਉਹਨਾਂ ਦੇ ਲਾਠੀ ਚਾਰਜ ਕਰ ਰਹੇ ਨੇਗੇ, ਉਹਨਾਂ ਦੇ ਸਾਧਨ ਨੇ ਜਿਹੜੇ ਉਹ ਅੰਦਰ ਕਰ ਰਹੇ ਨੇ, ਇਹ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਫਿਰ ਜਿਵੇਂ ਸੰਯੁਕਤ ਮੋਰਚੇ ਦੀ ਕਾਲ ਆਊਗੀ, ਅਸੀਂ ਉਸ ਦੇ ਉੱਤੇ ਪਹਿਰਾ ਦਿੰਦੇ ਹੋਏ ਅਸੀਂ ਦਿੱਲੀ ਨੂੰ ਕੂਚ ਕਰਾਂਗੇ।
ਜਿਵੇਂ ਦਿੱਲੀ ਵੱਲ ਜਾਣਾ ਸੀਗਾ ਕਿਸਾਨਾਂ ਨੇ, ਇੱਧਰ ਜਦੋਂ ਆਪਾਂ ਖਨੌਰੀ ਜਾਂਦੇ ਆ ਤੇ ਇਹਦੇ 'ਚ ਜਦੋਂ ਹਰਿਆਣੇ ਦਾ ਏਰੀਆ ਸ਼ੁਰੂ ਹੁੰਦਾ ਵੀ ਖੱਟਰ ਸਰਕਾਰ ਨੇ ਹੀ ਰੋਕ ਲਿਆ ਰਾਹ 'ਚ, ਪਹਿਲਾਂ ਉਹਨਾਂ ਨੇ ਬੈਰੀਕੇਡਿੰਗ ਕਰਤੀ, ਅਰਧ ਸੈਨਿਕ ਬਲ ਆ ਗਏ।
ਖੱਟਰ ਸਰਕਾਰ ਆ, ਚਾਹੇ ਉਹ ਸਾਡੀ ਆਮ ਪਾਰਟੀ ਦੀ ਪੰਜਾਬ ਦੀ ਸਰਕਾਰ ਆ, ਚਾਹੇ ਸੈਂਟਰ ਦੀ ਸਰਕਾਰ ਆ, ਅਸਲ ਦੇ ਵਿੱਚ ਇਹ ਅੰਦਰੋਂ ਅੰਦਰੀ ਇੱਕ ਦੂਸਰੇ ਦੇ ਨਾਲ ਮਿਲੀਆਂ ਹੋਈਆਂ ਨੇਗੀਆਂ, ਕਿਉਂਕਿ ਇਹ ਨਹੀਂ ਚਾਹੁੰਦੀਆਂ ਕਿ ਜਿਹੜੀਆਂ ਸਾਡੇ ਕਿਸਾਨ ਨੇ ਜਾਂ ਮਜ਼ਦੂਰ ਨੇ ਉਹ ਉੱਪਰ ਨੂੰ ਉੱਠਣ, ਕਿਉਂਕਿ ਇਹਨਾਂ ਦੀ ਸੋਚ ਆ ਜਿਹੜੀ ਉਹ ਉਹੀ ਅਡਵਾਨੀਆਂ ਨੂੰ ਤੇ ਕਾਰਪੋਰੇਟ ਘਰਾਣਿਆਂ ਦੇ ਵੱਲ ਨੂੰ ਲਿਜਾਣ ਵਾਲੀ ਸੋਚ ਆ। ਇਹਨਾਂ ਦੀ ਸੋਚ ਸਰਕਾਰਾਂ ਦੀ ਹਮੇਸ਼ਾ ਹੀ ਇੱਕੋ ਹੀ ਰਹੀ ਆ ਵੀ ਲੋਕਾਂ ਨੂੰ ਦੱਬੇ ਕੁਚਲਿਆਂ ਨੂੰ ਹੋਰ ਦੱਬ ਦਿਓ ਤੇ ਜਿਹੜੇ ਕਾਰਪੋਰੇਟ ਘਰਾਣੇ ਆ ਵੱਡੇ ਵੱਡੇ ਮਾਲ ਖੁਲਾ ਕੇ ਇਹਨਾਂ ਨੂੰ ਉੱਪਰ ਨੂੰ ਵਧਾਵਾ ਦੇਣ ਦੀ ਇਹਨਾਂ ਦੀ ਸੋਚ ਆ ਜਿਹੜੀ ਬਣੀ ਹੋਈ ਆ।
ਜਿਵੇਂ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਦੋ ਰੋਜ਼ਾ ਧਰਨਾ ਦਾ ਐਲਾਨ ਹੋਇਆ ਬੀਕੇਯੂ ਉਗਰਾਹਾਂ ਦਾ, ਵੀ ਜਿਹੜਾ ਇਹ ਜਿਵੇਂ ਅੱਜ ਹੋ ਸਕਦਾ ਕੇਵਲ ਸਿੰਘ ਢਿੱਲੋਂ ਇੱਥੇ ਨਾ ਹੋਣ, ਇਹ ਫਿਰ ਇਹ ਦੋ ਦੋ ਰੋਜ਼ੇ ਨਾਲ ਵੀ ਇਹਨਾਂ ਤੇ ਪ੍ਰਭਾਵ ਪਊਗਾ ਇਹਨਾਂ ਲੀਡਰਾਂ ਤੇ?
ਬਿਲਕੁਲ ਜੀ, ਅੱਜ ਤੱਕ ਚਾਹੇ ਇਹ ਚੰਡੀਗੜ੍ਹ ਕੀ ਚਾਹੇ ਦਿੱਲੀ ਬੈਠਾ ਹੋਵੇ ਚਾਹੇ ਨਾ ਹੋਵੇ, ਇੱਥੇ ਹੋਣਾ ਜਾਂ ਨਾ ਹੋਣਾ ਮਾਇਨੇ ਨਹੀਂ ਰੱਖਦਾ, ਕਿਉਂਕਿ ਜਿਹੜੀ ਪੱਤਰਕਾਰਾਂ ਦੀ ਆਵਾਜ਼ ਆ, ਲੋਕ ਸਿਰ ਜੋੜ ਕੇ ਬੈਠੇ ਨੇ ਇੱਥੇ, ਕਿਹਦੇ ਕਿੱਥੇ ਬੈਠੇ ਨੇ, ਕੇਵਲ ਦੀ ਕੋਠੀ ਦੇ ਮੂਹਰੇ ਬੈਠੇ ਨੇ ਇਹਨੂੰ ਘੇਰ ਕੇ। ਇਹ ਜ਼ਰੂਰੀ ਨਹੀਂ ਵੀ ਬੰਦਾ ਉੱਥੇ MLA ਆ ਜਿਹੜਾ ਵੀ ਕੋਈ ਵੀ ਉੱਥੇ ਮੌਜੂਦ ਹੋਵੇ, ਕਿਉਂਕਿ ਲੋਕਾਂ ਦੀ ਆਵਾਜ਼ ਨੇ ਦੱਸਣਾ ਹੁੰਦਾ ਵੀ ਲੋਕ ਉਸ ਗੱਲ ਦਾ ਵਿਰੋਧ ਕਰ ਰਹੇ ਨੇ ਜੋ ਸਰਕਾਰ ਕਹਿ ਰਹੀ ਆ, ਜੋ ਲੋਕ ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰ ਰਹੇ ਆ, ਵੀ ਲੋਕ ਕਿੰਨੇ ਕੁ ਉਹਨਾਂ ਦਾ ਵਿਰੋਧ ਕਰ ਰਹੇ ਨੇ, ਉਸ ਦੇ ਲਈ ਕੋਠੀ ਘੇਰੀ ਹੋਈ ਹੈਗੀ, ਚਾਹੇ ਉਹ ਇੱਥੇ ਹੈਗੇ ਆ ਚਾਹੇ ਨਾ, ਪਰ ਤਕਲੀਫ ਆ ਉਹ ਜਿੱਥੇ ਮਰਜ਼ੀ ਹੋਵੇ ਉਹਨੂੰ ਹੋਣੀ ਹੀ ਹੋਣੀ ਆ।
ਜਿਹੜੀ ਸਿਆਸੀ ਪਾਰਟੀਆਂ ਪੰਜਾਬ ਦੀਆਂ, ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਆਪ ਹੈ, ਚਲੋ ਭਾਜਪਾ ਦਾ ਵੀ ਕੁਛ ਨਾ ਕੁਛ ਰਸੂਖ ਹੈ, ਉਹ ਪਾਰਟੀਆਂ ਦੇ ਆਗੂਆਂ ਨੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਹੈ ਉਹਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ, ਤੁਸੀਂ ਕੀ ਮੰਨਦੇ ਉਹਦੇ ਪਿੱਛੇ?
ਉਹਦੇ ਪਿੱਛੇ ਜਿਵੇਂ ਅਸੀਂ ਪਹਿਲਾਂ ਹੀ ਗੱਲ ਕੀਤੀ ਆ ਵੀ ਇਹਨਾਂ ਨੇ ਤਾਂ ਕਾਰਪੋਰੇਟ ਘਰਾਣਿਆਂ ਨੂੰ ਵਧਾਵਾ ਦੇਣਾਗਾ, ਕਿਉਂਕਿ ਭਾਵੇਂ ਆਪ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਦੇ ਆ, ਉਦੋਂ ਤਾਂ ਲੋਕਾਂ ਦੇ ਚੁੱਲ੍ਹਿਆਂ ਤੇ ਜਾ ਕੇ ਰੋਟੀਆਂ ਖਾਂਦੇ ਸੀ, ਪਰ ਅੱਜ ਜੇ ਅਸੀਂ ਦੇਖ ਲਈਏ ਕਿ ਉਹੀ bhagwant mann ਦੇ ਘਰ ਵਾਲੀ ਦੇ ਮਗਰ ਜਿਹੜਾ ਇਹ ਅਕਾਲੀਆਂ ਕਾਂਗਰਸੀਆਂ ਨੂੰ ਵੀ ਟਿੱਚਰਾਂ ਕਰਦਾ ਹੁੰਦਾ ਸੀ, ਸਾਨੂੰ ਪਤਾ ਸਰਕਾਰਾਂ ਉਹ ਵੀ ਨਹੀਂ ਸੀ ਚੰਗੀਆਂ, ਸਾਨੂੰ ਇਹ ਵੀ ਪਤਾ ਸੀ ਵੀ ਸਰਕਾਰ ਇਹ ਵੀ ਨਹੀਂ ਚੰਗੀ ਜਿਹੜੀ ਕਹਿੰਦੇ ਸੀ ਨਵਾਂ ਬਦਲਾਅ ਲੈ ਕੇ ਆਵਾਂਗੇ, ਕਿਉਂਕਿ ਇਹਨਾਂ ਨੇ ਵੀ ਉਹੀ ਬਦਲਾਅ ਲਿਆਂਦਾ ਵੀ ਘਰ ਵਾਲੀ ਮਗਰ ਵੀ 20-20 ਗੱਡੀਆਂ ਪੁਲਿਸ ਦੀਆਂ ਹੋਣ, ਉਹੀ ਘਰ ਵਾਲੀ ਦੇ ਤੇ ਘਰ ਦੀ ਇਹਦੀ ਮਾਂ ਦੇ bhagwant mann ਦੀ ਦੇ ਉਹੀ ਜਿਵੇਂ ਅਸੀਂ ਕਹਿੰਦੇ 10-10 ਕਿਲੋ ਸੋਨਾ ਪਾਇਆ ਪਿਆ ਜਿਹਦੇ ਅੱਜ ਤੱਕ ਇੱਕ ਰਿੰਗ ਨਹੀਂ ਦੇਖੀ ਗਈ ਸੀਗੀ, ਉਹੀ ਇਹਨਾਂ ਨੇ ਆਪਦੀਆਂ ਪ੍ਰਾਪਰਟੀਆਂ ਵਧਾਉਣੀਆਂ ਨੇਗੀਆਂ, ਆਪਦੀਆਂ ਕੋਠੀਆਂ ਬਣਾਉਣੀਆਂ ਨੇਗੀਆਂ। ਉਸੇ ਤਰ੍ਹਾਂ ਹੀ bhagwant mann ਕਰ ਰਿਹਾ ਹੈਗਾ, ਉਸੇ ਤਰ੍ਹਾਂ ਸੈਂਟਰ ਦੀਆਂ ਸਰਕਾਰਾਂ ਕਰ ਰਹੀਆਂ ਨੇ। ਇਹਨਾਂ ਦੀਆਂ ਨੀਤੀਆਂ ਸਰਕਾਰਾਂ ਦੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਨੇ।
ਤੁਸੀਂ ਭੈਣ ਜੀ ਕਿਹੜੇ ਅਹੁਦੇ ਤੇ ਕੰਮ ਕਰ ਰਹੇ ਹੋ, ਕਦੋਂ ਕੇ ਜੁੜੇ ਹੋ ਬੀਕੇਯੂ ਨਾਲ?
ਮੈਂ ਤਾਂ ਬਹੁਤ ਸਮਾਂ ਹੋ ਗਿਆ ਮਤਲਬ ਜੁੜੀ ਨੂੰ, ਮਤਲਬ ਮੈਂ ਜ਼ਿਲ੍ਹਾ ਕਨਵੀਨਰ ਆਂਗੀ, ਮੇਰਾ ਨਾਮ ਕਮਲਜੀਤ ਕੌਰ ਬਰਨਾਲਾ।
ਕੀ ਕਿਵੇਂ ਦੇਖਦੇ ਹੋ ਸਾਰੇ ਚੀਜ਼ ਨੂੰ, ਇਹ ਸੰਘਰਸ਼ ਨੂੰ ਕਿਸਾਨਾਂ?
ਕਿਉਂਕਿ ਦੇਖ ਤਾਂ ਅਸੀਂ ਰਿਹਾ, ਕਿਉਂਕਿ ਮੇਰੇ ਤੋਂ ਪਹਿਲਾਂ ਤੁਹਾਨੂੰ ਸੰਦੀਪ ਕੌਰ ਨੇ ਵੀ ਦੱਸ ਹੀ ਦਿੱਤਾ ਵੀ ਜਿਹੜੀ ਚਾਹੇ ਭਾਜਪਾ ਦੀ ਸਰਕਾਰ ਹੈ, ਚਾਹੇ ਸਾਡੀ ਪੰਜਾਬ ਦੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ, ਇਹ ਲਗਾਤਾਰ ਜਿਹੜੀਆਂ ਇਹਨਾਂ ਨੇ 90 91 ਤੋਂ ਨੀਤੀਆਂ ਇਹਨਾਂ ਨੇ ਘੜੀਆਂ ਹੋਈਆਂ ਨੇ, ਇਹ ਆਪਣੀਆਂ ਨੀਤੀਆਂ ਤੇ ਕਾਮਯਾਬ ਨੇ। ਇਹਨਾਂ ਦੀ ਸਿਰਫ ਇੱਕ ਨੀਤੀ ਹੈ ਕਿ ਮਿਹਨਤੀ ਲੋਕਾਂ ਦੀ ਰੋਟੀ ਰੋਜੀ ਕਿਵੇਂ ਖੋਹਣੀ ਹੈ। ਅਸੀਂ ਕਾਰਪੋਰੇਟਾਂ ਨੂੰ, ਉਹਨਾਂ ਨੂੰ ਸਾਰਾ ਕੁਝ ਲੁੱਟ ਕੇ, ਚਾਹੇ ਸਾਡੀਆਂ ਜ਼ਮੀਨਾਂ ਨੇ, ਚਾਹੇ ਸਾਡਾ ਪਾਣੀ ਹੈ, ਸਾਡੇ ਜੰਗਲ ਨੇ, ਇਹ ਸਾਰੇ ਕਾਸੇ ਤੇ ਹਮਲਾ ਵਿੱਢਿਆ ਹੋਇਆ ਇਹਨਾਂ ਨੇ। ਇਸ ਕਰਕੇ ਤਾਂ ਹੀ ਸਾਡੇ ਲੋਕਾਂ ਦੀ ਸੁਣਵਾਈ ਨਹੀਂ। ਚਾਹੇ ਅਸੀਂ ਜਦੋਂ ਸਾਡਾ ਕਿਸਾਨੀ ਅੰਦੋਲਨ ਚੱਲਿਆ, ਉਹਦੇ ਵਿੱਚ ਸਾਡੇ ਲੋਕ ਜਾਣੀ ਪੂਰੇ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕ, ਚਾਹੇ ਪੰਜਾਬ ਦੇ ਲੋਕਾਂ ਦੇ ਸਿਰ ਸਿਹਰਾ ਹੈ ਕਿ ਪੰਜਾਬ ਦੇ ਲੋਕ ਸਭ ਤੋਂ ਪਹਿਲਾਂ ਜੁੜੇ ਨੇ, ਕਿਉਂਕਿ ਸਾਰੇ ਲੋਕ, ਸਾਰੀਆਂ ਜਥੇਬੰਦੀਆਂ, ਚਾਹੇ ਕੋਈ ਰਾਜਨੀਤਿਕ ਸੀ ਚਾਹੇ ਕੋਈ ਗੈਰ ਰਾਜਨੀਤਿਕ ਸੀ, ਸਾਰੇ ਲੋਕ ਜੁੜ ਕੇ ਚੱਲੇ ਨੇ, ਬਕਾਇਦਾ ਮੀਟਿੰਗਾਂ ਹੋ ਕੇ ਚੱਲੀਆਂ ਨੇ। ਪਰ ਹੁਣ ਜਿਵੇਂ ਅਸੀਂ ਕਹਿੰਦੇ ਕਿ ਜਿਹੜਾ ਸੰਯੁਕਤ ਮੋਰਚੇ ਦਾ ਸੱਦਾ, ਇਹ ਸੰਯੁਕਤ ਮੋਰਚੇ ਦਾ ਸੱਦਾ ਨਹੀਂ ਸੀ ਹੈਗਾ ਦਿੱਲੀ ਜਾਣ ਦਾ। ਇਹ ਸਾਡੇ ਜਿਹੜੇ 11 ਲੋਕ ਸੀਗੇ ਜਿਨ੍ਹਾਂ ਨੇ ਆਪਦਾ ਇੱਕ ਸੰਯੁਕਤ ਮੋਰਚਾ ਬਣਾਇਆ, ਸਾਡੇ ਉਹ ਵੀਰ ਗਏ ਸੀ, ਪਰ ਮੰਗਾਂ ਸਾਡੀਆਂ ਵੀ ਉਹੀ ਨੇ ਜਿਹੜੀਆਂ ਅਸੀਂ ਪੰਜਾਬ 'ਚ ਰਹਿ ਕੇ ਲੜ ਰਹੇ ਹਾਂ, ਮੰਗਾਂ ਉਹਨਾਂ ਨੇ ਵੀ ਉਹੀ ਸੀ। ਪਰ ਇਹ ਮੰਗਾਂ ਅਸੀਂ ਆਪ ਹੀ ਨਹੀਂ ਬਣਾਈਆਂ, ਕਿਉਂਕਿ ਚਾਹੇ ਕਾਂਗਰਸੀ ਸੀ ਚਾਹੇ ਅਕਾਲੀ ਸੀ, ਸਾਰਿਆਂ ਨੇ ਸਾਡੇ ਨਾਲ ਆਪਣੇ ਚੋਣ ਮੈਨੀਫੈਸਟੋਆਂ ਦੇ ਵਿੱਚੋਂ ਮੰਗਾਂ ਪਾਈਆਂ ਹੋਈਆਂ ਨੇ। ਜਿਵੇਂ ਕਰਜ਼ੇ ਮਾਫੀ ਦੀ ਗੱਲ, ਜਾਣੀ ਆਹੀ ਅਮਰਿੰਦਰ ਸਿੰਘ ਨੇ ਜਦੋਂ ਗੱਦੀ ਲੈਤੀ ਹੈ, ਕਾਂਗਰਸ ਦੀ ਕੁਰਸੀ ਤੇ ਬੈਠੇ ਹੈ, ਲੋਕਾਂ ਨਾਲ ਵਾਅਦੇ ਕੀਤੇ ਨੇ ਵੀ ਮਜ਼ਦੂਰ ਤੇ ਕਿਸਾਨੋ ਤੁਸੀਂ ਖੁਦਕਸ਼ੀਆਂ ਦੇ ਰਾਹ ਨਾ ਪਾਓ ਭਾਈ, ਕੋਈ ਗੱਲ ਨਹੀਂ, ਚਾਹੇ ਕਿਸੇ ਆੜ੍ਹਤੀ ਦਾ ਕਰਜ਼ਾ, ਕਿਸੇ ਪ੍ਰਾਈਵੇਟ ਬੈਂਕ ਦਾ ਕਰਜ਼ਾ, ਕਿਸੇ ਸਰਕਾਰੀ ਬੈਂਕ ਦਾ ਕਰਜ਼ਾ, ਇਹ ਸਾਰਾ ਕਰਜ਼ਾ ਮੈਂ ਮੇਰੇ ਸਿਰ ਹੈ, ਮੈਂ ਮੋੜੂੰਗਾ। ਕਿਹਾ ਉਹਨੇ, ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ, ਆ ਨਸ਼ਿਆਂ ਦਾ ਮਤਲਬ ਕਿਹਾ ਸੀ ਵੀ ਹਫ਼ਤੇ ਦੇ ਅੰਦਰ ਅੰਦਰ ਢੂਹੀ ਤੋੜ ਦੂੰਗਾ। ਪਰ ਭਰਾਵੋ, ਉਹਨਾਂ ਨੂੰ ਆਪਣੇ ਚੋਣ ਮੈਨੀਫੈਸਟੋਆਂ ਦੇ ਵਿੱਚ ਪਾਈਆਂ ਨੇ ਇਹ ਮੰਗਾਂ। ਅਸੀਂ ਉਹੀ ਮੰਗਾਂ ਮੰਨਣ ਜਾ ਰਹੇ ਨੇ ਸਾਡੇ ਜਿਹੜੇ ਦਿੱਲੀ ਬੈਠੇ, ਸਾਡੇ ਚਾਹੇ ਖਨੌਰੀ ਬਾਰਡਰ ਤੇ ਬੈਠੇ ਨੇ, ਸੰਭੂ ਬਾਰਡਰ ਤੇ ਬੈਠੇ ਨੇ ਸਾਡੇ ਭਰਾ, ਉਹ ਇਹੀ ਮੰਗ ਹੈ ਉਹਨਾਂ ਦੀ ਕਿ ਸਾਡਾ ਜਿਹੜਾ ਕਰਜ਼ਾ ਹੈ ਸਮੁੱਚਾ ਉਹ ਮਾਫ ਕੀਤਾ ਜਾਵੇ, ਜਿਹੜੇ ਸਾਡੇ ਕਿਸਾਨੀ ਅੰਦੋਲਨ ਦੇ ਸ਼ਹੀਦ ਨੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ, MSP ਦਿੱਤੀ ਜਾਵੇ ਸਾਰੀਆਂ ਫਸਲਾਂ ਤੇ।
ਹਾਂ, MSP ਦੀ ਤੁਸੀਂ ਜਿਵੇਂ ਗੱਲ ਕਰਦੇ ਹੋ, ਭਾਜਪਾ ਦੇ ਕਈ ਲੀਡਰ ਜਾਂ ਆਮ ਲੋਕਾਂ 'ਚ ਵੀ ਇਹ ਗੱਲ ਚੱਲਦੀ ਹੈ ਵੀ ਕਈ ਜਿਵੇਂ ਬਿਹਾਰ, ਯੂਪੀ, ਉਧਰ MSP ਕਣਕ ਝੋਨੇ ਤੇ ਹੈ ਨਹੀਂ, ਆਪਣੇ ਤਾਂ ਹੈਗੀ ਹੈ ਪੰਜਾਬ 'ਚ, ਹੋਰ ਕਈ ਰਾਜਾਂ 'ਚ ਵੀ ਹੈਗੀ ਹੈ, ਪਰ ਉਹ ਕਿਸਾਨ ਆ ਨਹੀਂ ਰਹੇ। ਤੁਹਾਨੂੰ ਇਹਦੇ ਪਿੱਛੇ ਕੀ ਕਾਰਨ ਲੱਗਦਾ?
ਨਹੀਂ ਆ ਤਾਂ ਕਿਉਂ ਨਹੀਂ ਰਹੇ? ਕਿਉਂਕਿ ਉਹਨਾਂ ਦੇ ਜਿਹੜੇ ਵਿਚਾਰੇ ਨੇ ਉਹਨੂੰ ਪਹਿਲਾਂ ਚਾਹੇ ਯੂਪੀ ਬਿਹਾਰ ਦੀ ਤੁਸੀਂ ਗੱਲ ਕੀਤੀ ਹੈ ਕਿ ਉਹ ਜਿਹੜੇ ਯੂਪੀ ਬਿਹਾਰ ਨੂੰ, ਪੰਜਾਬ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਯੂਪੀ ਬਿਹਾਰ ਹੀ ਬਣਾਉਣਾ ਚਾਹੁੰਦੇ ਨੇ। ਪਰ ਸਾਡੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਆ ਗਿਆ। ਪਰ ਇਹ ਨਹੀਂ ਗੱਲ ਹੈਗੀ ਕਿ ਉਹ ਆ ਨਹੀਂ ਰਹੇ, ਉਹ ਸਾਡੇ ਨਾਲ ਆਏ ਨੇ, ਅੰਦੋਲਨ ਦੌਰਾਨ ਅਸੀਂ ਦੇਖੇ ਨੇ। ਅੱਜ ਵੀ ਉਹ ਭਰਾ ਜਾਣੀ ਇਹਨਾਂ ਨੂੰ ਲੱਗਦਾ ਕਿ ਸਾਤੋਂ ਚਾਹੇ ਬਿਹਾਰ ਵਾਲਿਆਂ ਨੂੰ ਵੀ ਸਾਤੋਂ MSP ਸਰਕਾਰ ਨੇ ਖੋਹ ਲਈ, ਧੋਖੇ ਨਾਲ ਖੋਹ ਲਈ, ਪਰ ਉਹ ਜਾਣੀ ਉਸ ਗੱਲ ਲਈ ਤਿਆਰ ਨੇ ਕਿ ਜੇ MSP ਇੱਥੇ ਵੀ ਮਿਲੂ ਤਾਂ ਸਾਡੀ ਵੀ ਬਹਾਲ ਕਰਵਾਉਣਗੇ ਲੋਕ। ਇਹ ਹੈਗੀ ਉਹਨਾਂ ਨੂੰ ਆਸ ਹੈ, ਉਹਨਾਂ ਨੂੰ ਅੱਜ ਵੀ ਆਸ ਹੈ।
ਅੱਗੇ ਕੀ ਲੱਗਦਾ ਸੰਘਰਸ਼ ਦਾ, ਜਿਵੇਂ ਪਹਿਲਾਂ ਦਿੱਲੀ ਗਏ, ਉੱਥੇ ਬੈਠੇ ਸਾਲ, ਸ਼ਹੀਦ ਵੀ ਹੋਏ ਕਿਸਾਨ ਕੁਛ, ਹੁਣ ਜਿਹੜਾ ਸਾਰਾ ਮਾਹੌਲ ਹੈਗਾ, ਹੁਣ ਕੀ ਲੱਗਦਾ ਦਿੱਲੀ ਜਾ ਕੇ ਮੰਗਾਂ ਮਨਵਾਈਆਂ ਜਾਣਗੀਆਂ ਜਾਂ ਕੀ ਰੂਪਰੇਖਾ ਕੀ ਲੱਗਦੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੁਛ?
ਨਹੀਂ, ਇਹ ਤਾਂ ਚੱਲ ਉਦੋਂ ਜਿਹੜਾ ਸੀਗਾ ਕਿਉਂਕਿ ਕਰੋਨਾ ਦੀ ਮਹਾਮਾਰੀ ਚੱਲਦੀ ਸੀ। ਕਰੋਨਾ ਦੀ ਮਹਾਮਾਰੀ ਕੋਈ ਐ ਮਹਾਮਾਰੀ ਨਹੀਂ ਸੀ, ਇਹ ਵੀ ਇਹਨਾਂ ਕਾਰਪੋਰੇਟ ਘਰਾਣਿਆਂ ਨੇ, ਸੈਂਟਰ ਦੀ ਸਰਕਾਰ ਨੇ ਆਪ ਹੀ ਫੈਲਾਈ ਹੋਈ ਸੀ ਵੀ ਲੋਕਾਂ ਨੂੰ ਇਕੱਠੇ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜਿਹੇ ਜਿਹੇ ਹਮਲੇ ਲੋਕਾਂ ਤੇ ਲੈ ਕੇ ਆਉਣੇ ਸੀ। ਪਰ ਲੋਕਾਂ ਨੇ ਉਹਨਾਂ ਦੀ ਦਫਾ 44 ਪੈਰਾਂ ਥੱਲੇ ਲਤੜ ਕੇ ਲੋਕ ਇਕੱਠੇ ਹੋਏ ਨੇ ਤੇ ਇਕੱਠੇ ਹੋਏ ਜਿਹੜੀ ਇੱਕ ਗੱਲ ਕਹਿ ਕੇ ਚੱਲੇ ਸੀ ਲੋਕ ਵੀ ਅਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਸਾਡੇ ਤੇ ਕਰੋਨਾ ਦੀ ਮਹਾਮਾਰੀ ਦੇ ਵਿੱਚ ਮੜੇ ਨੇ, ਅਸੀਂ ਇਹ ਵਾਪਸ ਕਰਵਾਵਾਂਗੇ। ਉਹ ਵਾਪਸ ਕਰਵਾਏ ਨੇ। ਰਹਿ ਗਈ ਗੱਲ ਜਿਹੜੀਆਂ ਬਾਕੀ ਮੰਗਾਂ ਰਹਿੰਦੀਆਂ ਮੰਗਾਂ, ਉਹ ਮੰਗਾਂ ਦਾ ਸੀਗਾ ਵੀ ਠੀਕ ਆ, 13 ਮਹੀਨੇ ਹੋ ਗਏ, ਅਸੀਂ 750 ਦੇ ਭੈਣ ਭਰਾ ਸ਼ਹੀਦ ਕਰਵਾ ਲਏ, ਤੇ ਕਿਉਂਕਿ ਪਿੱਛੇ ਸਾਡੇ ਵੀ ਲੋਕਾਂ ਦੇ ਕਾਰੋਬਾਰ ਸੀਗੇ, ਤੇ ਇਸ ਕਰਕੇ ਅਸੀਂ ਵੀ ਪੰਜਾਬ ਵਾਲੇ ਪੰਜਾਬ 'ਚ ਬਹਿ ਕੇ ਲੜਾਂਗੇ, ਹਰਿਆਣੇ ਵਾਲੇ ਹਰਿਆਣੇ 'ਚ ਬਹਿ ਕੇ ਲੜਨਗੇ ਆਪਣੀਆਂ ਮੰਗਾਂ ਨੂੰ, ਯੂਪੀ ਵਾਲੇ ਯੂਪੀ 'ਚ ਬਹਿ ਕੇ ਲੜਾਂਗੇ, ਪਰ ਇਹ ਘਰਾਂ 'ਚ ਨਹੀਂ ਬੈਠਾਂਗੇ। ਲਗਾਤਾਰ ਹੀ ਲੜਦੇ ਆ ਰਹੇ ਹਾਂ। ਪਰ ਠੀਕ ਹੈ ਵੀ ਹੁਣ ਜਿਹੜੇ ਸਾਡੇ ਕੁਝ ਭਰਾਵਾਂ ਨੂੰ ਇਹ ਲੱਗਦਾ ਸੀ ਵੀ ਦਿੱਲੀ ਵੱਲ ਕੂਚ ਕਰਕੇ ਇਹ ਮੰਗਾਂ ਮਨਾਈਆਂ ਜਾ ਸਕਦੇ ਨੇ, ਪਰ ਅਸੀਂ ਕਹਿੰਦੇ ਕਿ ਪੰਜਾਬ 'ਚ ਵੀ ਅਸੀਂ ਦਿੱਲੀ ਬਣਾ ਸਕਦੇ ਹਾਂ ਤੇ ਬਣਾਵਾਂਗੇ ਜੇ ਸਰਕਾਰਾਂ ਨਾ ਜਾਣੀ ਸਾਡੇ ਲੋਕਾਂ ਦੇ ਵੱਲ ਗੌਰ ਕੀਤੀ।
ਤੁਹਾਨੂੰ ਕੋਈ ਸਰਕਾਰ ਲੱਗਦੀ ਹੈ ਕਿਸਾਨ ਪੱਖੀ ਜਾਂ ਮਜ਼ਦੂਰਾਂ ਦੇ ਪੱਖੀ ਲੱਗਦੀ ਹੈ ਹੁਣ ਤੱਕ ਦੀ ਰਾਜ ਕਰਕੇ ਜਾਂ ਰਾਜ ਕਰ ਰਹੀਆਂ?
70 ਸਾਲਾਂ 'ਚ ਸਾਨੂੰ ਲੱਗੀ ਨਹੀਂ ਕੋਈ ਵੀ ਹੈ, ਚਾਹੇ ਅਕਾਲੀ ਨੇ, ਚਾਹੇ ਕਾਂਗਰਸ ਨੇ, ਚਾਹੇ ਆਪ ਵਾਲੇ ਨੇ, ਜਾਣੀ ਅੱਜ ਤੱਕ ਉਹਨਾਂ ਨੇ ਕੋਈ ਮਜ਼ਦੂਰਾਂ ਦੇ ਹੱਕ ਦਾ ਕੁਛ ਨਹੀਂ ਕੀਤਾ, ਨਾ ਹੀ ਕਿਸਾਨਾਂ ਦੇ ਹੱਕ ਦਾ ਕੀਤਾ। ਸਮਾਂ ਉਹਨਾਂ ਦੇ ਹੱਥ ਦੀ ਰੋਟੀ ਖੋਹਣ ਲੱਗੇ ਹੋਏ ਨੇ, ਉਹਨਾਂ ਦੇ ਬੱਚਿਆਂ ਦਾ ਭਵਿੱਖ ਆਪਣੇ ਪੈਰਾਂ ਥੱਲੇ ਲਤਾੜਨ ਲੱਗੇ ਹੋਏ ਨੇ। ਕੋਈ ਨਹੀਂ ਆਈ ਅੱਜ ਤੱਕ ਤਾਂ, ਕੋਈ ਆਈ ਨਹੀਂ। ਪਰ ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਕਿ ਵੋਟਾਂ ਦਾ ਰਾਹ ਛੱਡ ਕੇ ਲੋਕੋ ਪੈ ਜਾਓ ਰਾਹ ਸੰਘਰਸ਼ਾਂ ਦੇ, ਅਸੀਂ ਤਾਂ ਇਹ ਸੱਦਾ ਦਿੰਦੇ ਆ।
ਧੰਨਵਾਦ। ਅਸੀਂ ਗੱਲਬਾਤ ਕਰ ਰਹੇ ਸੀ ਕੇਵਲ ਸਿੰਘ ਢਿੱਲੋਂ, ਬੀਜੇਪੀ ਦੀ ਕੋਠੀ ਅੱਗੇ ਜੋ ਧਰਨਾ ਲਾਇਆ ਬੀਕੇਯੂ ਉਗਰਾਹਾਂ ਵੱਲੋਂ, ਉਹਨਾਂ ਦੀਆਂ ਮਹਿਲਾਵਾਂ ਆਗੂਆਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਲਗਾਤਾਰ ਬਣੇ ਰਹੋ punjabi lok channel ਦੇ ਨਾਲ। ਧੰਨਵਾਦ।